ਹਾਂਜੀ ਕੁਕਰਕੇ ਦੁਰਗਾਣਾ ਟੈਂਪਲ ਵੀ ਵਿੱਚ ਆਉਂਦਾ ਹੈ ਸਾਰੇ ਜਿਹੜੇ ਮੰਦਰ ਹਨ ਗੁਰਦੁਆਰਾ ਸਾਹਿਬ ਹਨ ਸਾਰੇ ਇਹਦੇ ਵਿੱਚ ਹੁੰਦੇ ਆ ਔਰ ਸਾਰਿਆਂ ਦੀ ਪ੍ਰੋਡਕਸ਼ਨ ਹੋ ਰਹੀ ਆ ਤੇ ਜਿਹੜੇ ਲੋਕ ਇੱਥੇ ਦਰਸ਼ਨ ਕਰਦੇ ਆ ਅੰਮ੍ਰਿਤ ਛਕਦੇ ਆ ਉਹਨਾਂ ਦੇ ਵੀ ਕਲੇਜੇ ਦੇ ਵਿੱਚ ਉਹ ਗੰਦਾ ਪਾਣੀ ਜਾਂਦਾ ਹੈਗਾ ਔਰ ਉਹ ਬਚ ਜਾਂਦੇ ਆ ਕਿਉਂ ਕਰਕੇ ਇਹ ਪਰ ਬੈਕਟਰ ਸੋਰਸ ਰੋਬਰ ਹੂੰ ਪਰ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਜਿੱਤੇ ਰੋਕ ਨਾ ਪਾਈ ਤੇ ਇਹ ਫਿਰ ਪਾਣੀ ਇੱਥੇ ਆਉਣ ਲੱਗ ਪਿਆ ਗੰਦਾ ਤੇ ਆ ਰਿਹਾ ਹੈ ਤੇ ਸਾਡੀਆਂ ਮਾਰਤਾਂ ਵੀ ਖਰਾਬ ਕਰ ਰਿਹਾ ਹੈ ਜਿਹੜਾ ਸੋਨਾ ਛੜਿਆ ਚਾਂਦੀ ਛੜੀ ਹੈ ਤੇ ਲੋਕਾਂ ਦੇ ਨੂੰ ਬਿਮਾਰੀਆਂ ਵੀ ਹੋ ਰਹੀਆਂ ਜਿਹੜੇ ਇੰਨੀ ਨੇ ਦੁਨੋਂ ਸਾਰੀ ਦੁਨੀਆ ਤੋਂ ਦਰਸ਼ਨ ਕਰਨ ਆਉਂਦੇ ਆ ਇਹਦਾ ਇਲਾਜ ਕਰਨਾ ਬਹੁਤ ਜ਼ਰੂਰੀ ਹੈ ਅਮਿਤ ਸ਼ਾਹ ਨੇ ਆਪ ਰਾਜ ਸਭਾ ਦੇ ਵਿੱਚ ਇੱਕ ਸੰਖੇਪਾ ਵਾਲਾ ਸਵਾਲ ਬਤ ਮਾਰੇ ਕੋਈ ਗੱਲ ਕਹੀ ਸੀਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ اجلاس ਦੇ ਵਿੱਚ ਉਹਦੇ ਬਾਰੇ ਵੀ ਮਤਾਂ ਪਾਇਆ ਗਿਆ ਹੈ ਤੁਸੀਂ ਵੀ ਮੈਮੋਰੰਡਮ ਦਿੱਤਾ ਹੈ ਅੱਜ ਸਤੋਂ ਦੀ ਪ੍ਰਸੰਸਾ ਕਰਨਾ ਇਸੇ ਕਿ ਇਹ ਸਾਡੀ ਰਿਕਵੈਸਟ ਤੇ ਬੇਨਤੀ ਦੇ ਉੱਤੇ ਤੁਸੀਂ ਆਪਣੇ اجلاس ਦੇ ਵਿੱਚ ਜੋ ਅਮਿਤ ਸ਼ਾਹ ਨੇ ਅਲਫਾਜ਼ ਗੁਰੂ ਗ੍ਰੰਥ ਸਾਹਿਬ ਤੇ ਪਿੰਡ ਰਾਮਾ ਨਾਲ ਬਾਰੇ ਵਰਤੇ ਹੈ ਉਹ ਬਹੁਤ ਚੰਗਾ ਕੀਤਾ ਹੈ ਇਹਦੇ ਨਾਲ ਏਕਤਾ ਦਾ ਦਰਵਾਜ਼ਾ ਖੁੱਲਦਾ ਹੈ ਫਿਰ ਸਿੱਖ ਇੱਕ ਮੰਚ ਤੇ ਆ ਜਾਂਦੇ ਆ ਜੇ ਆਪਾਂ ਇਕੱਠੇ ਹੋ ਕੇ ਜਿਹੜੀਆਂ-ਜਿਹੜੀਆਂ ਸਾਨੂੰ ਔਖਾਂ ਆਉਂਦੀਆਂ ਉਹਦੇ ਤੇ ਅਸੀਂ ਐਕਸ਼ਨ ਕਰੀ ਤੇ ਅਸੀਂ ਕਿਹਾ ਕਿ ਐਤ ਕੀ 40 ਸਾਲ ਪੂਰੇ ਹੋ ਜਾਣੇ ਐ ਬਲੂ ਸਟਾਰ ਨੂੰ ਤੇ ਐਤ ਕੀ ਵੱਡਾ ਜਲਾਸ 6 ਜੂਨ ਨੂੰ ਗੁਰਦੁਆਰਾ ਕਮੇਟੀ ਸਭ ਦੇ ਜੀਵਿਕ ਸਾਰੇ ਹੋਣ ਤੇ ਮਤਲੇ ਪਾਸ ਕੀਤੇ ਜਾਣ ਜਿਹੜੀ ਸਾਡੀ ਨਸਲ ਖੁਸ਼ੀ ਹੋਈ ਹੈ ਜਿਹੜੀ ਸਿੱਖ ਲਾਇਬ੍ਰੇਰੀ ਦੇ ਵਿੱਚੋਂ ਫੌੜ ਚੋਰੀ ਕਰਕੇ ਲੈ ਗਈ ਹੈ ਤੂ ਸਿਖਾਣੇ ਨੂੰ ਲੁੱਟ ਕੇ ਲੈ ਗਈ ਹੈ ਤੇ ਜਿਹੜੀਆਂ ਲਾਸ਼ਾਂ ਹੈਗੀਆਂ ਉਹਨਾਂ ਦਾ ਸਸਕਾਰ ਕਿੱਥੇ ਕੀਤਾ ਗਿਆ ਸੰਤ ਜਨੈਲ ਸਿੰਘ ਦਾ ਸਸਕਾਰ ਕਿੱਥੇ ਕੀਤਾ ਉਹਨਾਂ ਦਾ ਪੂ ਕਿੱਥੇ ਪਾਇਆ ਇਹ ਸਾਰੀਆਂ ਚੀਜ਼ਾਂ ਅਸੀਂ ਜਾਣਨਾ ਚਾਹੁੰਦੇ ਹਾਂ ਜਨਰਲ ਸ਼ਵੇਗ ਸਿੰਘ ਸਾਰੇ ਜਹਾਨ ਦੇ ਵਿੱਚ ਮਿਲਟਰੀ ਦਾ ਇੱਕ ਰਵੈਤ ਹੈ ਕਿ ਜੇ ਦੁਸ਼ਮਣ ਫੋਰਡ ਦੇ ਵਿੱਚੋਂ ਜਰਨੈਲ ਦੀ ਮੌਤ ਹੋ ਜੇ ਤਾਂ ਉਸ ਨੂੰ ਮਿਲਟਰੀ ਸਲੂਕ ਦੇ ਕੇ ਉਹਦਾ ਦਫਨ ਜਸਸਕਾਰ ਕੀਤਾ ਜਾਂਦਾ ਹੈ ਤੇ ਜਨਰਲ ਸ਼ਵੇਗ ਸਿੰਘ ਦਾ ਕਿਉਂ ਨਹੀਂ ਕੀਤਾ ਗਿਆ ਤੇ ਇਹ ਗੱਲ ਅਸੀਂ ਅਠਾਈਏ ਮਸਲ ਭਗਤਾਂ ਵਾਲੇ ਡੰਪ ਤੇ ਬਹੁਤ ਸਾਰੀਆਂ ਰਾਜਨੀਤੀ ਪਾਰਟੀਆਂ ਵੱਲੋਂ ਸਮੇਂ-ਸਮੇਂ ਤੇ ਵਾਇਟਾਈ ਜਾਂਦੀ ਲੇਕਿਨ ਕੀਤਾ ਕੁਕ ਨਹੀਂ ਜਾਂਦਾ ਠੀਕ ਹੈ ਨਾ ਹੁਣ ਸਿਧਾਂਤ ਜੀ ਲੱਗੇ ਹੋਏ ਆ ਸਰਦਾਰ ਮਾਨ ਸਿੰਘ ਜਦੋਂ ਵੀ ਇੱਥੇ ਆਉਂਦੇ ਆ ਉੱਥੇ ਜਾਂਦੇ ਆ ਤੇ ਪਤਾ ਲੈਂਦੇ ਆ ਤੇ ਬਾਅਦ ਝਟੋਂਦੇ ਆ ਅੱਜ ਅਸੀਂ ਐਸਜੀਪੀਸੀ ਕੋਲੇ ਵੀ ਆਏ ਆ ਕਿ ਤੁਸੀਂ ਸੈਂਟਰ ਦੇ ਨਾਲ ਸਿੱਧਾ ਪ੍ਰਾਈਮ ਮਿਨਿਸਟਰ ਦੇ ਨਾਲ ਗੱਲ ਕਰੋ ਕਿ ਜਿੰਨੇ ਵੀ ਸਾਡੇ ਸਰੋਵਰ ਹੈਗੇ ਅੰਮ੍ਰਿਤਸਰ ਦੇ ਵਿੱਚ ਹਿੰਦੂਆਂ ਦੇ ਵੀ ਹੈਗੇ ਐ ਸਿੱਖਾਂ ਦੇ ਵੀ ਹੈਗੇ ਐ ਮੁਸਲਮਾਨਾਂ ਦੀਆਂ ਮਾਰਤਾ ਹੈਗੀਆਂ ਅਸਈਆਂ ਦੀਆਂ ਹੈਗੀਆਂ ਤੇ ਇਹ ਇਕੱਠਾ ਕੰਮ ਹੋਵੇ ਕਿ ਜਿਹੜਾ ਸ੍ਰੀ ਅੰਮ੍ਰਿਤਸਰ ਸਿਫਤੀ ਦਾ ਘਰ ਹੈ ਇੱਥੇ ਇਹੋ ਜਿਹਾ ਗੰਦ ਨਹੀਂ ਹੋਣਾ ਚਾਹੀਦਾ ਖਾਸਾ ਜਿਵੇਂ ਕਿ ਚੜਦੇ ਤੇ ਚੜਦੇ ਪੰਜਾਬ ਦੇ ਨਾਲ ਜਿਹੜੇ ਸਬੰਧ ਦੇ ਇਤਿਹਾਸਿਕ ਸਥਾਨ ਆ ਜਾਂ ਵਿਰਾਸਤੀ ਮਾਰਤਾ ਉਹਨਾਂ ਵਾਸਤੇ ਕੋਈ ਖਾਸ ਬੈਕਟਰੀ ਪਾਸ ਹੋ ਰਿਹਾ ਲਾ ਕਾਫਿਲ ਕੰਪਨੀ ਬਾਗਾ ਜਾਂ ਹੋਰ ਵਿਰਾਸਤੀ ਮਾਰ ਪਾਵਾਂ ਉਹ ਵੀ ਖੰਡਰ ਹਾਲਤ ਨੇ ਸ਼ਹਿਰੀਆ ਗਿੰਪੁਰ ਸ਼ਹਿਰ ਉਥੇ ਗੁਰੂ ਕੀ ਮਸੀਤ ਵਾਸਤੇ 41.99 ਲੱਖ ਬਾਈਟ ਦੇ ਪਾਸ ਹੋਈ ਪਰ ਉਹ ਲੱਗਾ ਨਹੀਂ ਆਇਆ ਫਿਰ ਇਹੀ ਹੈ ਕਿਉਂ ਕਰਤੇ ਇਲੈਕਸ਼ਨ ਨਹੀਂ ਹੋ ਰਹੇ ਜੀ ਜਿਹੜੇ ਪੁਰਾਣੇ ਆ ਉਹਨਾਂ ਨੇ ਲੋਕਾਂ ਦੇ ਨਾਲੋਂ ਆਪਣਾ ਜਿਹੜਾ ਵਰਤਾਓ ਸੀਗਾ ਜੀ ਉਹ ਖਤਮ ਕੀਤਾ ਗਿਆ ਦੇਹੋ ਲੋਕ ਕੰਦਿ ਵਾਟ ਨਹੀਂ ਰਹੇ ਇਸ ਕਰਕੇ ਇਲੈਕਸ਼ਨ ਹੋਣੇ ਬਹੁਤ ਜ਼ਰੂਰੀ ਹੈ ਕਿ ਜਿਹੜੇ ਮਤੇ ਪਾਸ ਹੋਣ ਉਹ ਲਾਗੂ ਕੀਤੇ ਜਾਣੇ ਇਹ ਤਾਂ ਛੋਟੀ ਗੱਲ ਹੈ ਕਿ ਪੰਜਾਬ ਸਰਕਾਰ ਨੇ ਜਿਹੜਾ ਕਿ ਪੁਰਜਮ ਭਾਗ ਨੇ ਵਾਈਟ ਪਾਸ ਕਰਨਾ ਹੈਗਾ ਜਾਂ ਰੱਖਦੇ ਹੁੰਦੇ ਆ ਕਿ ਜੋ ਆਪਣੀ ਇਤਿਹਾਸਕ ਮਾਰਤਾਂ ਦੇ ਸੰਸਨ ਸੰਭਾਲ ਵਾਸਤੇ ਇਸ ਵਾਰ ਉਹਨਾਂ ਨੇ ਪੋਲਿਸੀ ਨਹੀਂ ਬਣਾਈ ਜੀ ਮਾਨ ਸਰਕਾਰ ਨੇ ਕਹਿ ਸਕਦੇ ਪਰ ਇਹ ਜਿਹੜੀ ਆਮ ਪਾਰਟੀ ਹੈ ਜੀ ਇਹਦਾ ਖੁੱਸ ਕਿਹਾ ਨਹੀਂ ਜਾ ਸਕਦਾ ਹੁਣ ਉੱਥੋਂ ਸੰਸਦਗੀਆਂ ਬੁਲਾਇਆ ਤੇ ਇੱਕ ਗੈਣ ਬੁਲਾਇਆ ਹੈਗਾ ਹਾਂਜੀ ਹਾਂਜੀ ਉਹਨੂੰ ਕਿਹੜੇ ਰੂਲ ਦੇ ਥੱਲੇ ਉਹਨਾਂ ਨੂੰ ਤਨਖਾਹ ਦੇਣਗੇ ਕਿਹੜੇ ਰੂਲ ਦੇ ਤਹਿਤ ਉਹਨੂੰ ਕੋਠੀਆਂ ਦਿੱਤੀਆਂ ਜਾਣਗੀਆਂ ਉਹ ਦੌਰੇ ਕਰਨਗੇ ਟੀਏ ਲੈਣਗੇ ਡੀਏ ਲੈਣਗੇ ਸਾਡੇ ਪੰਜਾਬ ਦੇ ਵਿੱਚ ਜਿਹੜੇ ਠੱਗ ਥੋਰੇ ਅਦਾਲਤਾਂ ਦੇ ਗੇੜੇ ਕੱਢਦੇ ਆ ਉਹ ਇੱਥੇ ਭੇਜਦੇ ਨੇ ਤੇ ਅੱਗੇ ਹਾਲਾਤ ਤੁਹਾਨੂੰ ਪਤਾ ਕਿ ਸਮਗਲਿੰਗ ਹੋ ਰਹੀ ਹੈ ਨਸ਼ਾ ਆ ਰਿਹਾ ਹੈ ਇਹ ਲੋਕ ਤਾਂ ਹੋਰ ਉਸ ਨੂੰ ਤੇਜ਼ ਕਰ ਦੇਣਗੇ ਮੈਮੋਰੰਡਮ ਦੁਬਾਰਾ ਦਿੱਤਾ ਹੈ ਪਹਿਲੇ ਪਹਿਲੇ ਵੀ ਦਿੱਤਾ ਸੀ ਕਿ ਉਹ ਦੁਬਾਰਾ ਦਿੱਤਾ ਉਸ ਮੈਮੋਰੰਡਮ ਚ ਉਹ ਵਾਲੀ ਬਖਤਾਵਾਂ ਵਾਲੇ ਡੰਪ ਦਾ ਤੁਸੀਂ ਕਿਹਾ ਹੀ ਹੈ ਹੋਰ ਵੀ ਕੁਝ ਹੈਗਾ ਸੀਗਾ ਉਹ ਦੱਸਿਓ ਅਸੀਂ ਐਸਟਪੀਸੀ ਦੀ ਡੈਕਸ਼ਨਾਂ ਮੰਗੇ ਆ ਜਿਹੜੇ 14 ਸਾਲ ਤੋਂ ਸੈਂਟਰ ਰੋਕੀ ਬੈਠਾ ਹੈ ਤੇ ਸਖਾਂ ਦੀ ਜਿਹੜੇ ਜਮਹੂਰੀਅਤ ਦਾ ਹੱਕ ਹੈ ਉਹ ਹਕੂਮਤ ਨੇ ਭਾਰ ਜਤਾ ਸਿੱਖ ਹੋਂਦ ਦਾ ਉਹਦੇ ਬਾਰੇ ਵੀ ਮੈਮੋਰੰਡਮ ਦਿੱਤਾ ਹੈ